ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੇ ਇੱਥੇ ਕਿੰਨੇ ਲੋਕੀ ਡਿੱਗ ਪੈਂਦੇ ਨੇ, ਕੁਛ ਲੱਗ ਜਾਂਦਾ, ਉੱਤੋਂ ਕੁਛ ਗਿਰ ਗਿਆ, ਇਸ ਟਾਈਪ ਨਾਲ ਕਈ ਵਾਰ ਚੋਟ ਲੱਗ ਜਾਂਦੀ ਹੈ। ਕਦੀ ਹੱਥ ਤੇ, ਪੈਰ ਤੇ, ਕਮਰ 'ਚ, ਕਦੀ ਹਿੱਪ ਰੀਜਨ ਤੇ ਲੱਗ ਜਾਂਦੀ ਹੈ। ਔਰ ਇਹ ਜਦੋਂ ਲੱਗਿਆ ਹੁੰਦਾ ਕੁਛ, ਤਾਂ ਉਸ ਤੋਂ ਬਾਅਦ ਉਹ ਅੰਦਰ ਅੰਦਰ ਕਈ ਵਾਰੀ ਨਾ ਪਸ ਫਾਰਮੇਸ਼ਨ ਹੋ ਜਾਂਦਾ ਆ। ਉਹ ਹੁੰਦਾ ਇਸ ਤਰ੍ਹਾਂ ਆ ਕਿ ਕਈ ਵਾਰੀ ਅੰਦਰ ਜੇ ਸੈੱਲ ਜਿਹੜੇ ਆ ਨਾ, ਮਸਲ ਸੈੱਲ, ਉਹਨਾਂ ਤੇ ਲੱਗ ਗਿਆ, ਚੋਟ ਲੱਗ ਗਈ। ਚੋਟ ਲੱਗਣ ਤੋਂ ਬਾਅਦ ਉਹਦੇ ਅੰਦਰ ਡੈਮੇਜ ਹੁੰਦਾ ਆ, ਇਨਫੈਕਸ਼ਨ ਹੁੰਦਾ ਆ, ਔਰ ਫਿਰ ਉਹ WBC ਜਿਹੜੇ ਹੁੰਦੇ ਉਹ ਫਾਈਟ ਕਰਨ ਆਉਂਦੇ ਆ, ਤੇ ਵਾਈਟ ਸੈੱਲ ਔਰ ਉਹ ਸਭ ਮਿਲ ਕੇ ਉੱਥੇ ਜਮ੍ਹਾਂ ਹੋ ਜਾਂਦੇ ਆ ਔਰ ਉਹ ਬਾਹਰ ਨਹੀਂ ਨਿਕਲ ਪਾਉਂਦੇ। ਇਹਨਾਂ ਨੂੰ ਕਹਿੰਦੇ ਪਸ ਐਬਸੈਸ। ਇਹ ਪਸ ਐਬਸੈਸ ਮਤਲਬ ਪਸ ਤੋਂ ਭਰੇ ਹੋਏ ਫੋੜੇ ਸਮਝ ਲਓ, ਤੇ ਉਹ ਅੰਦਰ ਰਹਿ ਜਾਂਦੇ ਆ। ਔਰ ਇਹਨਾਂ ਲਈ ਫਿਰ ਇਲਾਜ ਇੱਕੋ ਹੀ ਹੈ ਕਿ ਆਪਰੇਸ਼ਨ ਕਰਨਾ ਪੈਂਦਾ ਆ। ਮੈਂ ਇੱਕ ਲੇਡੀ ਨੂੰ ਜਾਣਦੀ ਹਾਂ ਜੋ ਸੱਤਵਾਂ ਮਹੀਨਾ ਪ੍ਰੈਗਨੈਂਟ ਸੀ ਔਰ ਉਹਨੂੰ ਇਸ ਤਰ੍ਹਾਂ ਦਾ ਨਾ ਇੰਜੈਕਸ਼ਨ ਲਗਾਇਆ ਸੀ ਔਰ ਇੰਜੈਕਸ਼ਨ ਦੀ ਸੂਈ ਇਨਫੈਕਟਡ ਸੀ ਔਰ ਉਹਦੇ ਉੱਥੇ ਪਸ ਹੋ ਗਿਆ ਹਿਪ ਰੀਜਨ ਵਿੱਚ, ਔਰ ਉਹ ਬਹੁਤ ਜ਼ਿਆਦਾ ਮਤਲਬ ਦਰਦ, ਤਕਲੀਫ, ਉਹ ਖੜੀ ਨਹੀਂ ਹੋ ਸਕਦੀ ਸੀ। ਔਰ ਉਸ ਟਾਈਮ ਡਾਕਟਰ ਨੇ ਕਿਹਾ ਅਗਰ ਇਹ ਹੋਰ 2 ਮਹੀਨੇ ਰਿਹਾ ਤੇ ਇਹ ਤੇ ਫਿਰ ਬਹੁਤ ਮੁਸ਼ਕਿਲ ਹੋ ਜਾਏਗੀ, ਉਹ ਬੱਚੇ ਤੇ ਇਫੈਕਟ ਹੋ ਸਕਦਾ, ਉਹਦੀ ਹੱਡੀਆਂ ਤੇ ਇਫੈਕਟ ਹੋ ਸਕਦਾ ਆ। ਤਾਂ ਕਰਕੇ ਫਿਰ ਉਹਨਾਂ ਨੇ ਸੋਚਿਆ ਆਪਰੇਸ਼ਨ ਕਰਨਾ, ਪਰ ਉਹ ਲੇਡੀ ਨੂੰ ਕਿਹਾ ਕਿ ਤੈਨੂੰ ਕੋਈ ਐਨਸਥੀਸੀਆ ਨਹੀਂ ਦੇਵਾਂਗੇ, ਕੋਈ ਦਵਾਈ ਨਹੀਂ ਦੇਵਾਂਗੇ, ਕਿਉਂਕਿ ਪ੍ਰੈਗਨੈਂਟ ਹੈ। ਉਸਨੇ ਵੀ ਹਾਂ ਬੋਲਿਆ ਔਰ ਉਹਦੇ ਹੋਸ਼ ਵਿੱਚ ਉਹ ਆਪਰੇਸ਼ਨ ਕਰਕੇ ਉਹ ਜੋ ਬੜਾ ਸਾਰਾ ਗੋਲਾ ਸੀ ਪਸ ਦਾ, ਉਹ ਕੱਢਿਆ ਗਿਆ। ਮਤਲਬ ਇਹ ਬਹੁਤ ਹੀ ਡਰਾਵਨੀ ਚੀਜ਼ ਵੀ ਲੱਗਦੀ ਹੈ। ਔਰ ਇਸ ਤਰ੍ਹਾਂ ਦੇ ਪਸ ਫਾਰਮੇਸ਼ਨ ਵਾਲੇ ਐਬਸੈਸ ਹੋਣ ਔਰ ਬਿਨਾਂ ਕਿਸੇ ਦਵਾਈ ਤੋਂ ਠੀਕ ਹੋ ਜਾਣ। ਤਾਂ ਵੈਸੇ ਵੀ ਇੱਕ ਕੇਸ ਮੇਰੇ ਕੋਲ ਆਇਆ ਸੀ, ਬੱਚਾ ਹੈ ਛੋਟਾ ਜਿਹਾ, ਉਹ ਗਿਰਿਆ, ਕਿਤੇ ਡਿੱਗਿਆ ਔਰ ਉਹਦੇ ਚੋਟ ਲੱਗ ਗਈ ਹਿੱਪ ਵਿੱਚ। ਔਰ ਉਸ ਤੋਂ ਬਾਅਦ ਉਹ 2-4 ਦਿਨ ਗਏ ਤਾਂ ਉਹਦੇ ਰੈਡਨੈਸ ਆ ਗਈ ਪੂਰੀ, ਸੂਜਨ ਆ ਗਈ, ਫਿਰ ਦਰਦ ਇੰਨਾ ਹੋਣ ਲੱਗ ਪਿਆ, ਉਹ ਖੜਾ ਹੀ ਨਾ ਹੋਵੇ, 6 ਸਾਲ ਦਾ ਬੱਚਾ ਖੜਾ ਹੀ ਨਾ ਹੋਵੇ। ਤੇ ਉਹ ਫਿਰ ਉਹ ਚੁੱਕ ਕੇ ਉਹਦੇ ਡੈਡੀ ਉਹਨੂੰ ਲੈ ਗਏ ਡਾਕਟਰ ਕੋਲ। ਡਾਕਟਰ ਨੇ ਦੇਖਿਆ, ਤੁਰੰਤ ਕਿਹਾ ਸੋਨੋਗ੍ਰਾਫੀ ਕਰੋ। ਸੋਨੋਗ੍ਰਾਫੀ ਕੀਤੀ, ਉੱਤੋਂ ਤੇ ਕੁਝ ਦਿਖ ਨਹੀਂ ਰਿਹਾ ਮਸਲ ਦਾ, ਪਰ ਅੰਦਰੋਂ ਉਹਦੇ ਤਿੰਨ ਬੜੇ ਬੜੇ ਬੋਇਲ ਸੀ ਜਿਨ੍ਹਾਂ 'ਚ ਪਸ ਭਰਿਆ ਸੀ। ਤੇ ਉਹਨਾਂ ਨੇ ਕਿਹਾ ਕਿ ਇਹ ਤੇ ਆਪਰੇਸ਼ਨ ਕਰਨਾ ਪੜੇਗਾ ਤੁਰੰਤ। ਤੇ ਉਹ ਡਰ ਵੀ ਗਏ, ਇੰਨਾ ਛੋਟਾ ਬੱਚਾ। ਫਿਰ ਡਾਕਟਰ ਨੇ ਹੋਰ ਕਿਹਾ ਕਿ ਇਹ ਜਿਹੜੀ ਪਸ ਫਾਰਮੇਸ਼ਨ ਹੋਈ ਹੈ, ਜਿਹੜੇ ਗੋਲੇ ਜਿਹੇ ਹੈ, ਇਹ ਅੰਦਰ ਹੱਡੀ ਤੱਕ ਪਹੁੰਚ ਸਕਦੇ ਆ। ਅਗਰ ਤੁਸੀਂ ਆਪਰੇਸ਼ਨ ਨਾ ਕੀਤਾ, ਹੱਡੀ ਵੀ ਗਲ ਸਕਦੀ ਆ ਔਰ ਉਹ ਡਿਫੈਕਟ ਜ਼ਿੰਦਗੀ ਭਰ ਰਹੇਗਾ। ਤੇ ਉਹ ਹੋਰ ਵਿਚਾਰੇ ਡਰ ਗਏ ਕਿ ਇਸ ਤਰ੍ਹਾਂ ਹੋਇਆ ਤੇ ਕੀ ਕਰਾਂਗੇ, ਤੇ ਇਹਦਾ ਆਪਰੇਸ਼ਨ ਕਰਾਉਣਾ ਜ਼ਰੂਰੀ ਹੈ ਤੁਰੰਤ।
ਉਹ ਘਰ ਜਾ ਕੇ ਸਲਾਹ ਕੀਤੀ ਔਰ ਉਹਨਾਂ ਨੂੰ ਕਿਤੇ neurotherapy ਦਾ ਪਤਾ ਚੱਲਿਆ ਤੇ ਉਹ neurotherapy 'ਚ ਆਏ। ਆਉਣ ਤੋਂ ਬਾਅਦ ਉਹਨਾਂ ਨੇ ਕੁਝ 15 ਦਿਨ ਟ੍ਰੀਟਮੈਂਟ ਲਿੱਤੀ ਬੱਚੇ ਦੀ ਔਰ ਤੀਸਰੇ ਦਿਨ ਤੋਂ ਬੱਚਾ ਚੱਲਣ ਫਿਰਨ ਲੱਗ ਪਿਆ, ਉਹਦੀ ਸੂਜਨ ਘਟ ਗਈ, ਉਹਦਾ ਦਰਦ ਘਟ ਗਿਆ। ਔਰ 15 ਦਿਨ ਬਾਅਦ ਅਸੀਂ ਉਹਨਾਂ ਦਾ ਸੋਨੋਗ੍ਰਾਫੀ ਵਾਪਸ ਕਰਾਈ ਤੇ ਫਿਰ ਤੀ ਜਦੋਂ ਸੋਨੋਗ੍ਰਾਫੀ ਕਰਾਈ ਤਾਂ ਉਹ ਨਾਰਮਲ ਆਈ, ਉੱਥੇ ਕੋਈ ਐਬਸੈਸ ਦਿਖ ਹੀ ਨਹੀਂ ਰਿਹਾ ਸੀ। ਤੇ ਉਹ ਉਹਨਾਂ ਨੇ ਜਾ ਕੇ ਡਾਕਟਰ ਨੂੰ ਵੀ ਦਿਖਾਇਆ ਕਿ ਦੇਖੀਏ, ਅਸੀਂ ਤਾਂ ਕੋਈ ਇਲਾਜ ਨਹੀਂ ਕੀਤਾ, neurotherapy ਕੀਤੀ ਹੈ, ਬਿਨਾਂ ਆਪਰੇਸ਼ਨ ਤੋਂ ਬੱਚਾ ਠੀਕ ਹੋ ਗਿਆ। ਉਹ ਡਾਕਟਰ ਨੇ ਕਿਹਾ, ਜੇ ਤੁਸੀਂ ਆਪਰੇਸ਼ਨ ਕਰਾਉਂਦੇ ਨਾ ਤੇ ਉਹ ਜਿਹੜੇ ਮਸਲ ਕੱਢੇ ਸੀ ਉਹ ਵਾਪਸ ਵੀ ਨਹੀਂ ਆਉਣੇ ਸੀ, ਉੱਥੇ ਉਹ ਇੱਦਾਂ ਬੜੇ ਬੜੇ ਖੱਡੇ ਜਿਹੇ ਰਹਿ ਜਾਂਦੇ ਆ ਤੇ ਉਹ ਵੀ ਫਿਰ ਡਿਫੈਕਟ ਕਰਦੇ ਅੱਗੇ ਜਾ ਕੇ। ਤੇ ਇਸ ਤਰ੍ਹਾਂ ਐਡੀ ਵੱਡੀ ਪ੍ਰੋਬਲਮ ਬਿਨਾਂ ਆਪਰੇਸ਼ਨ ਤੋਂ ਆਰਾਮ ਨਾਲ ਠੀਕ ਹੋ ਗਈ 15 ਦਿਨ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਸਾਡੇ ਤੇ ਬਹੁਤ ਹੁੰਦੇ ਨਾ ਕੇਸ, ਬੱਚੇ ਗਿਰਦੇ, ਬੜੇ ਗਿਰਦੇ। ਤੇ ਇਸ ਤਰ੍ਹਾਂ ਦੇ ਕੋਈ ਕੇਸ ਹੋ ਜਾਣ ਤੇ ਤੁਸੀਂ ਉਹਨਾਂ ਨੂੰ ਆਗਾਹ ਕਰੋ, ਉਹਨਾਂ ਨੂੰ ਦੱਸੋ ਕਿ ਇਸ ਤਰ੍ਹਾਂ ਦੀ ਵੀ ਥੈਰੇਪੀ ਹੈਗੀ ਜਿਹਦੇ ਨਾਲ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਆਪਰੇਸ਼ਨ ਤੋਂ ਬੰਦਾ ਠੀਕ ਹੋ ਸਕਦਾ ਆ। Thank you very much.